ਜੇਕਰ ਕਿਸੇ ਵੀਰ ਨੇ ਕੋਈ ਗੱਡੀ ਜਾਂ ਕਾਰ ਵੇਚਣੀ ਹੋਵੇ ਤਾਂ ਸਾਡੇ ਨੰਬਰ ਤੇ ਟੇਢੇ ਕੈਮਰੇ ਨਾਲ 8 ਤੋਂ 10 ਫੋਟੋਆਂ ਖਿੱਚ ਕੇ ਭੇਜੋ ਤੇ ਤੁਹਾਡੀ ਐਡ ਸਾਡੇ ਚੈਨਲ ਤੇ ਫ੍ਰੀ 'ਚ ਲਗਾ ਦਿੱਤੀ ਜਾਵੇਗੀ। ਤੇ ਬੇਨਤੀ ਦੁਬਾਰਾ ਫੇਰ ਆ ਵੀ ਫੋਟੋਆਂ ਜਿਹੜੀਆਂ ਵੀ ਤੁਸੀਂ ਖਿੱਚਣੀਆਂ, ਮੋਬਾਈਲ ਨੂੰ ਟੇਢਾ ਐਂਗਲ ਕਰਕੇ ਖਿੱਚਣੀਆਂ, ਸਿੱਧੇ ਮੋਬਾਈਲ ਨਾਲ ਨਾ ਭੇਜਿਆ ਕਰੋ, ਫਿਰ ਵੀਡੀਓ ਵਧੀਆ ਨਹੀਂ ਬਣਦੀ। ਤੇ ਆਓ ਗੱਲ ਕਰਦੇ ਆਪਾਂ, ਵੀਡੀਓ ਅੱਜ ਦੀ ਸ਼ੁਰੂ ਕਰਦੇ ਹਾਂ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ Swift VDI 2015 ਮਾਡਲ Dzire ਗੱਡੀ, ਡੀਜ਼ਲ। ਤੇ ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਵੀ ਚੈਨਲ ਨੂੰ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜਦੋਂ ਵੀਡੀਓ ਵੇਖਦੇ ਆ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਪਹਿਲਾ ਚੈਨਲ ਤੁਹਾਨੂੰ ਪਤਾ ਆਪਣਾ ਹੈਕ ਹੋ ਗਿਆ ਸੀ, ਇਸ ਕਰਕੇ ਨਵਾਂ ਚੈਨਲ ਬਣਾਇਆ ਹੁਣ ਆਪਾਂ। ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਸਾਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਗੱਡੀ 2015 ਮਾਡਲ ਤੇ ਕਿੱਦਾਂ ਤੁਸੀਂ ਸਿਰਫ 50,000 ਦੀ ਡਾਊਨ ਪੇਮੈਂਟ ਕਰਕੇ ਲਿਜਾ ਸਕਦੇ, ਪੂਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨੂੰ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਨੂੰ ਪੂਰਾ ਦੇਖ ਲਿਓ। ਵੇਖੋ ਜੀ, ਬਹੁਤ ਹੀ ਸ਼ਾਨਦਾਰ ਗੱਡੀ ਆ, 2015 ਮਾਡਲ swift Dzire VDI। ਤੇ ਅਲਾਏ ਵੀਲ ਵੇਖੋ ਜੀ ਕਿੰਨੇ ਸੋਹਣੇ ਲਵਾਏ ਆ ਕਿਸੇ ਨੇ, 16 ਇੰਚ ਦੇ ਅਲਾਏ ਟਾਇਰ ਲੱਗੇ ਹੋਏ ਗੱਡੀ ਨੂੰ। ਵਧੀਆ ਵੀਲ ਲਵਾਏ ਬੰਦੇ ਵੀਰ ਨੇ, 50,000 ਦੇ ਵੀਲ ਹੀ ਆ ਇਕੱਲੇ ਜੀ ਇਹ। ਬਹੁਤ ਹੀ ਸ਼ਾਨਦਾਰ ਵੀਲ ਪਾਏ ਹੋਏ ਆ ਮਾਲਕ ਦੇ ਕਹਿਣੇ ਅਨੁਸਾਰ 50,000 ਦੇ। ਚਲੋ ਵੈਸੇ ਵੀ 40-50 ਹਜ਼ਾਰ ਤੋਂ ਘੱਟ ਅੱਜ ਕੱਲ੍ਹ ਹੁੰਦੇ ਵੀ ਕੀ ਵਧੀਆ ਵੀਲ, ਤੁਹਾਨੂੰ ਪਤਾ ਹੀ ਆ। ਤੇ ਗੱਡੀ ਬਹੁਤ ਹੀ ਸ਼ਾਨਦਾਰ ਜੀ, ਆਊਟਲੁੱਕ ਦੇਖ ਲਓ ਤੁਸੀਂ, ਬਿਲਕੁਲ ਸਕ੍ਰੈਚ ਵਗੈਰਾ ਹੈ ਨਹੀਂ ਗੇ ਗੱਡੀ ਦੇ। ਤੇ ਜੇ ਗੱਲ ਕਰੀਏ ਓਨਰ ਦੀ ਤੇ ਦੂਸਰੇ ਨਾਮ ਤੇ ਗੱਡੀ ਆ ਜੀ, ਪੰਜਾਬ ਦਾ ਨੰਬਰ ਆ, PB number ਆ। ਸਾਰੀਆਂ ਆਪਣੇ ਚੈਨਲ ਤੇ ਤੁਹਾਨੂੰ ਪੰਜਾਬ ਨੰਬਰ ਗੱਡੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਜੇ ਗੱਲ ਕਰੀਏ ਇੰਜਨ ਗੇਅਰ ਦੀ, ਫੁੱਲ ਗਾਰੰਟੀ ਦਿੱਤੀ ਆ ਮਾਲਕਾਂ ਨੇ, ਏਸੀ, ਹੀਟਰ, ਹਰੇਕ ਚੀਜ਼ ਵਰਕਿੰਗ ਆ। ਤੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਲਗਭਗ 80-85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਸਾਫ ਸੁਥਰੀ ਵਧੀਆ ਗੱਡੀ ਹੈ ਜੀ। ਬਾਕੀ ਤੁਹਾਨੂੰ ਇੰਟੀਰੀਅਰ ਦੀਆਂ ਫੋਟੋਆਂ ਵੀ ਅੱਗੇ ਆਪਾਂ ਦਿਖਾ ਦਿੰਨੇ ਆ। ਬਾਹਰੋਂ ਆਊਟਲੁੱਕ ਤਾਂ ਤੁਸੀਂ ਦੇਖ ਹੀ ਲਈ ਆ। ਨਵੀਂ ਸ਼ੇਪ ਦੀ ਗੱਡੀ ਆ, 15 'ਚ ਨਵੀਂ ਗ੍ਰਿਲ ਵਾਲੀ ਗੱਡੀ ਆ ਗਈ ਸੀਗੀ, 14 ਤੱਕ ਤੁਹਾਨੂੰ ਪੁਰਾਣੀ ਗ੍ਰਿਲ ਵਾਲੀ swift ਮਿਲਦੀ ਆ। ਤੇ 2015 ਐਵਰੇਜ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਬਹੁਤ ਹੀ ਵਧੀਆ ਹੁੰਦੀ ਇਹਨਾਂ ਗੱਡੀਆਂ ਦੀ। 24-25 ਦੀ ਐਵਰੇਜ ਗੱਡੀਆਂ ਆਰਾਮ ਨਾਲ ਕੱਢ ਜਾਂਦੀਆਂ ਇਹ। ਤੇ ਗੱਲ ਕਰੀਏ ਲੋਕੇਸ਼ਨ ਦੀ ਤੇ ਲੋਕੇਸ਼ਨ ਗੱਡੀ ਦੀ ਮੋਗਾ ਸਾਈਡ ਖੜੀ ਹੈ ਜੀ ਗੱਡੀ ਇਹ। ਅੰਦਰੋਂ ਵੇਖੋ ਜੀ, ਇੰਟੀਰੀਅਰ ਕਿੰਨਾ ਸਾਫ਼ ਪਿਆ, ਸੀਟ ਕਵਰ ਨਵੇਂ ਗੱਡੀ ਦੇ ਤੇ ਕੰਪਨੀ ਵਾਲਾ ਹੀ ਮਿਊਜ਼ਿਕ ਸਿਸਟਮ ਲੱਗਾ ਹੋਇਆ ਵਾ। ਪੂਰੀ ਵਧੀਆ ਓਕੇ ਗੱਡੀ ਆ ਜਮਾਂ। ਬਾਕੀ ਜਿਹੜੇ ਵੀਰ ਲੋਨ ਕਰਾਉਣ ਦੇ ਚਾਹਵਾਨ ਆ, ਉਹ ਸਿਰਫ 50,000 ਦੀ ਡਾਊਨ ਪੇਮੈਂਟ ਕਰਕੇ ਗੱਡੀ ਦੇ ਮਾਲਕ ਬਣ ਸਕਦੇ ਆ। ਪੂਰੇ ਪੰਜਾਬ ਦੇ ਵਿੱਚ ਲੋਨ ਫੈਸਿਲਿਟੀ ਅਵੇਲੇਬਲ ਹੈਗੀ ਆ, ਬਸ ਸਿਬਲ ਤੁਹਾਡਾ ਠੀਕ ਹੋਵੇ, ਲੋਨ ਤੁਹਾਡਾ ਅਸੀਂ ਕਰਾ ਦਾਂਗੇ। ਜੇ ਕਿਸੇ ਵੀਰ ਦਾ ਥੋੜ੍ਹਾ ਬਹੁਤਾ ਡਾਊਨ ਵੀ ਆ ਤੇ ਉਹਨੂੰ ਡਾਊਨ ਪੇਮੈਂਟ ਥੋੜ੍ਹੀ ਵੱਧ ਲੱਖ ਖੰਡ ਕਰਨੀ ਪਊਗੀ, ਉਹਦਾ ਵੀ ਲੋਨ ਕਰਾ ਦਾਂਗੇ।
ਤੇ ਬਾਕੀ ਜੇ ਗੱਲ ਕਰੀਏ ਰੇਟ ਦੀ, ਰੇਟ ਦੀ ਵੀਰ ਜੀ 4 ਲੱਖ ਦੀ ਡਿਮਾਂਡ ਕੀਤੀ ਹੈ ਕਸਟਮਰ ਨੇ। ਬਾਕੀ ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊਗਾ ਤੁਹਾਡਾ। ਬਾਕੀ ਜਿਸ ਵੀ ਵੀਰ ਨੇ ਲੈਣੀ ਹੋਵੇ, ਕਮੈਂਟ ਕਰਕੇ ਸਾਡੇ ਕੋਲ ਨੰਬਰ ਲੈ ਸਕਦਾ ਵਾ ਤੇ ਕਮੈਂਟ ਕਰਕੇ ਤੁਸੀਂ ਨੰਬਰ ਲੈ ਸਕਦੇ ਆ। ਬਾਕੀ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ। ਜੇ ਕੋਈ ਇਨਫੋਰਮੇਸ਼ਨ ਮਿਸ ਰਹਿ ਗਈ ਹੋਵੇ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਆ। ਧੰਨਵਾਦ ਜੀ ਸਾਰਿਆਂ ਦਾ।